ਹਾਂਜੀ, ਕਿੱਦਾਂ ਸਾਰੇ ਵੀਰ ਭਰਾ? ਉਮੀਦ ਕਰਦਾ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਉਸ ਪਰਮਾਤਮਾ ਦੀ, ਵਾਹਿਗੁਰੂ ਦੀ ਕਿਰਪਾ ਦੇ ਨਾਲ ਮੇਰੇ ਵੀਰੋ ਅੱਜ ਫਿਰ ਤੁਹਾਨੂੰ ਵੱਡੇ ਟੂਰਨਾਮੈਂਟ ਦੇਖਣ ਨੂੰ ਮਿਲਣੇ ਆ। ਕੱਲ ਕੱਪ ਕੈਂਸਲ ਹੋ ਗਏ ਸੀਗੇ ਮੌਸਮ ਦੇ ਕਾਰਨ, ਪਰ ਅੱਜ ਸਾਰੀ ਟੂਰਨਾਮੈਂਟ ਹੋਣੀ ਹੀ ਆ ਲਗਭਗ। ਉਸ ਤੋਂ ਪਹਿਲਾਂ ਨਵੇਂ ਆਏ ਆ ਜਿਹੜੇ ਭਰਾ, ਸਬਸਕ੍ਰਾਈਬ ਨਹੀਂ ਕਰਦੇ, ਜ਼ਰੂਰ ਕਰਕੇ ਜਾਇਆ ਕਰੋ। ਲਾਲ ਕਲਰ ਜਿਹਾ ਬਟਨ ਹੁੰਦਾ ਥੱਲੇ, ਇੱਕ ਲਾਈਕ ਦਾ ਬਟਨ ਹੁੰਦਾ, ਉਹਨੂੰ ਜ਼ਰੂਰ ਕਰਿਓ, ਨੱਪਿਓ। ਬਾਕੀ ਟੂਰਨਾਮੈਂਟ, ਪਹਿਲਾ ਟੂਰਨਾਮੈਂਟ ਦੀਪ ਸਿੰਘ ਵਾਲਾ ਫਰੀਦਕੋਟ ਦੇ ਵਿੱਚ ਇਲਾਕੇ ਦੇ ਵਿੱਚ ਕਹੀਏ ਮੇਰੇ ਵੀਰੋ, ਸਿਰੇ ਦਾ ਕਬੱਡੀ ਕੱਪ ਓਪਨ ਦਾ ਅੱਜ ਕਰਵਾਇਆ ਜਾਣਾ। 71,000 ਰੁਪਏ ਪਹਿਲਾ ਇਨਾਮ ਆ, ਦੂਜਾ ਇਨਾਮ 51,000। ਸਿਰੇ ਦੇ ਖਿਡਾਰੀ ਮੇਰੇ ਵੀਰੋ ਇਸ ਟੂਰਨਾਮੈਂਟ ਤੇ ਅੱਜ ਤੁਹਾਨੂੰ ਦੇਖਣ ਨੂੰ ਮਿਲਣੇ ਆ। ਇਸ ਤੋਂ ਅੱਗੇ ਅੱਜ ਮਈਆਂ ਵਾਲੇ ਦੇ ਵਿੱਚ ਵੀ ਵੱਡੀਆਂ ਰੌਣਕਾਂ। ਤੇ ਬਾਕੀ ਮੇਰੇ ਮਿੱਤਰੋ ਅੱਜ ਯੋਧੇ ਅੰਮ੍ਰਿਤਸਰ ਇਲਾਕੇ ਦੇ ਵਿੱਚ, ਮਾਝੇ ਦੇ ਵਿੱਚ ਕਹੀਏ ਬੈਸਟਾਂ ਨੂੰ ਬੁਲਟ ਆ ਮੇਰੇ ਵੀਰੋ, ਜਿੱਥੇ ਕਿ 6 ਕਲੱਬਾਂ ਚੋਟੀ ਦੀਆਂ ਪਹੁੰਚ ਰਹੀਆਂ। 1.5 ਲੱਖ ਰੁਪਏ ਪਹਿਲਾ ਇਨਾਮ ਰੱਖਿਆ ਗਿਆ ਤੇ ਦੂਜਾ ਇਨਾਮ 1 ਲੱਖ। ਟੌਪ ਦੀਆਂ ਕਲੱਬਾਂ ਅੱਜ ਇੱਥੇ ਮਾਝੇ ਵਾਲੇ, ਮਾਝੇ ਵਾਲੀਆਂ ਟੌਪ ਦੀਆਂ ਟੀਮਾਂ ਅੱਜ ਮਾਝੇ ਵਾਲੇ ਇੱਥੇ ਮੇਰੇ ਵੀਰੋ ਕਮਾਲਾਂ ਕਰਨਗੇ। ਦੇਖਦੇ ਹਾਂ ਅੱਜ ਇੱਥੋਂ ਵੀ ਕਿਹੜਾ ਬੁਲਟ ਦਾ ਜੇਤੂ ਬਣਦਾ, ਇਹ ਵੀ ਸਿਰੇ ਦਾ ਕੱਪ। ਇਸ ਤੋਂ ਅੱਗੇ ਮੇਰੇ ਵੀਰੋ ਅੱਜ MLK ਦੇ ਕੱਪ ਤੋਂ ਪਹਿਲਾਂ ਸੰਘਵਾਲ ਦਾ ਮੇਲਾ ਅੱਜ ਹੋਣ ਜਾ ਰਿਹਾ, ਜਿੱਥੇ 8 ਕਲੱਬਾਂ ਪਹੁੰਚ ਰਹੀਆਂ ਤੇ ਬੈਸਟਾਂ ਲਈ ਵੀ ਵੱਡੇ ਇਨਾਮ ਰੱਖੇ ਗਏ ਆ। ਇੱਥੇ ਤੁਹਾਨੂੰ ਉਹ ਕਹਿੰਦੇ ਨਹੀਂ ਹੁੰਦੇ ਵੀ ਟੌਪ ਦੇ ਮੱਲ ਗੁਰਦਾਸਪੁਰ ਲਾਇਨਸ ਵੀ ਭਾਰੀ ਬਾਨੀ ਆ ਇੱਥੇ। ਹੋਰ ਟੀਮ ਜਿੱਦਾਂ ਗੁਰਦਾਸਪੁਰ ਦੇ ਨਾਂ ਤੇ, SGPC ਦੇ ਨਾਂ ਤੇ, DAV Jalandhar California ਦੇ ਵਿੱਚ ਸ਼ਾਜੀ, ਹੋ ਸਕਦਾ ਫਰਿਆਦ ਹੁਣੀ ਵੀ ਅੱਜ ਤੁਹਾਨੂੰ ਇਸ ਮੇਲੇ ਤੇ ਦੇਖਣ ਨੂੰ ਮਿਲ ਜਾਣ। ਬਾਕੀ ਮੇਰੇ ਵੀਰੋ ਅੱਜ MLK ਦਾ ਬਨੂੜ ਦਾ ਮੇਲਾ ਦੁਨੀਆ ਭਰ 'ਚ ਛਾਇਆ ਹੋਇਆ। ਇਸ ਮੇਲੇ ਤੇ ਅੱਜ ਚਰਚਾ ਹੋਣੀ ਆ ਅੱਜ, ਕਿਉਂਕਿ ਮੇਜਰ ਲੀਗ ਆ। 2.5 ਲੱਖ ਰੁਪਏ ਪਹਿਲਾ ਇਨਾਮ, 2 ਲੱਖ ਦੂਜਾ ਤੇ ਬੈਸਟਾਂ ਲਈ ਵੀ 1-1 ਲੱਖ ਰੱਖਿਆ ਗਿਆ। ਸ਼ਾਹਕੋਟ ਬਿਓ ਪਲੈਂਟੀ ਵਰਗੀਆਂ ਟੌਪ ਦੀਆਂ ਟੀਮਾਂ ਅੱਜ ਇੱਥੇ ਤੁਹਾਨੂੰ MLK major league ਦੇ ਵਿੱਚ ਦੇਖਣ ਨੂੰ ਮਿਲਣਗੀਆਂ ਸਿਰੇ ਦੇ ਖਿਡਾਰੀਆਂ ਨਾਲ। ਅਸੀਂ ਮਿਲਦੇ ਹਾਂ ਨਵੀਂ ਵੀਡੀਓ ਦੇ ਵਿੱਚ ਨਵੀਂ ਕਬੱਡੀ ਦੀ ਅਪਡੇਟ ਲੈ ਕੇ। ਇਹ ਅੱਜ ਦੇ ਵੱਡੇ ਕੱਪ ਜੋ ਕਰਵਾਏ ਜਾਣੇ ਆ ਅੱਜ ਸਿਰੇ ਦੇ ਮੇਲੇ, ਅਪਡੇਟ ਨਵੀਂ ਵੀਡੀਓ ਦੇ ਵਿੱਚ ਮਿਲਾਂਗੇ। ਸਬਸਕ੍ਰਾਈਬ ਨਹੀਂ ਕੀਤਾ, ਜ਼ਰੂਰ ਕਰਿਓ। ਧੰਨਵਾਦ।